ਪਾਠ ਪੰਜਵਾਂ, ਭਿਖਾਰਨ। ਉਦੇਸ਼: ਧਨ ਦੌਲਤ ਦੀ ਅਮੀਰੀ ਅਤੇ ਗੁਣਾਂ ਦੀ ਅਮੀਰੀ ਵਿੱਚ ਫਰਕ ਦਰਸਾਉਣਾ। ਉਹ ਅੱਖਾਂ ਤੋਂ ਵਾਂਝੀ ਔਰਤ ਹਰ ਰੋਜ਼ ਮੰਦਰ ਦੇ ਦਰਵਾਜ਼ੇ ਤੇ ਆ ਕੇ ਖੜ੍ਹੀ ਹੋ ਜਾਂਦੀ। ਦਰਸ਼ਨ ਕਰਨ ਵਾਲੇ ਬਾਹਰ ਨਿਕਲਦੇ ਤਾਂ ਉਹ ਆਪਣਾ ਹੱਥ ਫੈਲਾ ਦਿੰਦੀ ਅਤੇ ਬੜੀ ਨਿਮਰਤਾ ਨਾਲ ਕਹਿੰਦੀ, "ਬਾਬੂ ਜੀ, ਅੰਨ੍ਹੀ ਤੇ ਤਰਸ ਖਾਓ, ਦਇਆ ਕਰੋ।" ਉਹ ਇਹ ਜਾਣਦੀ ਸੀ ਕਿ ਮੰਦਰ ਵਿੱਚ ਆਉਣ ਵਾਲੇ ਦਿਆਲੂ ਅਤੇ ਸ਼ਰਧਾ ਰੱਖਣ ਵਾਲੇ ਹੁੰਦੇ ਹਨ। ਉਸ ਦਾ ਇਹ ਅੰਦਾਜ਼ਾ ਗਲਤ ਨਹੀਂ ਸੀ। ਆਣ ਜਾਣ ਵਾਲੇ ਦੋ ਚਾਰ ਪੈਸੇ ਉਸ ਦੇ ਹੱਥ ਤੇ ਰੱਖ ਹੀ ਦਿੰਦੇ ਸਨ। ਉਹ ਅੰਨ੍ਹੀ ਉਹਨਾਂ ਨੂੰ ਦੁਆਵਾਂ ਦਿੰਦੀ, ਉਹਨਾਂ ਦੀ ਦਿਆਲੂਤਾ ਨੂੰ ਸਰਾਹੁੰਦੀ। ਕੁਝ ਔਰਤਾਂ ਥੋੜ੍ਹਾ ਬਹੁਤਾ ਅਨਾਜ ਵੀ ਉਸ ਦੀ ਝੋਲੀ ਵਿੱਚ ਪਾ ਜਾਂਦੀਆਂ। ਸਵੇਰ ਤੋਂ ਸ਼ਾਮ ਤੱਕ ਉਹ ਇਸੇ ਤਰ੍ਹਾਂ ਹੱਥ ਅੱਡ ਕੇ ਖੜ੍ਹੀ ਰਹਿੰਦੀ। ਮਨ ਹੀ ਮਨ ਪਰਮਾਤਮਾ ਦਾ ਸ਼ੁਕਰਾਨਾ ਕਰਦੀ ਹੋਈ ਆਪਣੇ ਘਰ ਦੇ ਰਸਤੇ ਪੈ ਜਾਂਦੀ। ਉਸ ਦੀ ਝੌਂਪੜੀ ਸ਼ਹਿਰ ਤੋਂ ਬਾਹਰ ਸੀ। ਘਰ ਦੇ ਰਸਤੇ ਤੇ ਜਾਂਦਿਆਂ ਵੀ ਉਹ ਮੰਗਦੀ ਜਾਂਦੀ। ਕੁਝ ਲੋਕ ਤਾਂ ਪੈਸੇ ਦੇਣ ਦੀ ਥਾਂ ਉਸ ਨੂੰ ਝਿੜਕਾਂ ਹੀ ਮਾਰ ਦਿੰਦੇ, ਤਾਂ ਵੀ ਉਹ ਕੁਝ ਦੇਣ ਦੀ ਬੇਨਤੀ ਹੀ ਕਰਦੀ ਜਾਂਦੀ। ਕਈ ਵਾਰੀ ਝੌਂਪੜੀ ਵਿੱਚ ਪਹੁੰਚਦਿਆਂ ਤੱਕ ਉਸ ਨੂੰ ਦੋ ਚਾਰ ਪੈਸੇ ਮਿਲ ਹੀ ਜਾਂਦੇ। ਝੌਂਪੜੀ ਦੇ ਕੋਲ ਪਹੁੰਚਦਿਆਂ ਹੀ 10 ਕੁ ਸਾਲ ਦਾ ਇੱਕ ਮੁੰਡਾ ਉਛਲਦਾ ਕੁੱਦਦਾ ਆਉਂਦਾ ਅਤੇ ਉਸ ਨਾਲ ਲਿਪਟ ਜਾਂਦਾ। ਉਹ ਅੰਨ੍ਹੀ ਬੜੇ ਪਿਆਰ ਨਾਲ ਉਸ ਦਾ ਮੱਥਾ ਚੁੰਮ ਲੈਂਦੀ। ਉਹ ਬੱਚਾ ਕੌਣ ਹੈ, ਕਿਸ ਦਾ ਹੈ, ਇਸ ਗੱਲ ਦਾ ਕਿਸੇ ਨੂੰ ਪਤਾ ਨਹੀਂ ਸੀ। 7 ਸਾਲ ਹੋ ਗਏ ਸਨ। ਆਂਢ ਗੁਆਂਢ ਵਾਲਿਆਂ ਨੇ ਉਸ ਨੂੰ ਇਕੱਲੇ ਰਹਿੰਦਿਆਂ ਹੀ ਦੇਖਿਆ ਸੀ। ਇੱਕ ਦਿਨ ਸ਼ਾਮ ਵੇਲੇ ਲੋਕਾਂ ਨੇ ਇੱਕ ਬੱਚਾ ਉਸ ਦੀ ਗੋਦ ਵਿੱਚ ਦੇਖਿਆ। ਉਹ ਰੋ ਰਿਹਾ ਸੀ। ਅੰਨ੍ਹੀ ਔਰਤ ਉਸ ਦਾ ਮੱਥਾ ਚੁੰਮ ਕੇ ਉਸ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਇਹ ਕੋਈ ਅਸਧਾਰਨ ਘਟਨਾ ਨਹੀਂ ਸੀ, ਪਰ ਕਿਸੇ ਨੇ ਵੀ ਨਹੀਂ ਪੁੱਛਿਆ ਕਿ ਇਹ ਬੱਚਾ ਕਿਸ ਦਾ ਹੈ। ਉਸੇ ਦਿਨ ਤੋਂ ਉਹ ਬੱਚਾ ਅੰਨ੍ਹੀ ਔਰਤ ਦੇ ਕੋਲ ਰਹਿੰਦਾ ਅਤੇ ਬਹੁਤ ਖੁਸ਼ ਸੀ। ਉਹ ਅੰਨ੍ਹੀ ਆਪਣੇ ਤੋਂ ਚੰਗਾ ਖੁਆਉਂਦੀ ਅਤੇ ਚੰਗਾ ਪਹਿਨਣ ਨੂੰ ਦਿੰਦੀ। ਅੰਨ੍ਹੀ ਔਰਤ ਨੇ ਆਪਣੀ ਝੌਂਪੜੀ ਵਿੱਚ ਇੱਕ ਹਾਂਡੀ ਗੱਡ ਕੇ ਰੱਖੀ ਹੋਈ ਸੀ। ਸ਼ਾਮ ਵੇਲੇ ਜੋ ਪੈਸੇ ਮੰਗ ਕੇ ਲਿਆਉਂਦੀ, ਉਸ ਵਿੱਚ ਪਾ ਦਿੰਦੀ ਅਤੇ ਉਸ ਨੂੰ ਢੱਕ ਕੇ ਰੱਖ ਦਿੰਦੀ ਤਾਂ ਕਿ ਦੂਸਰਿਆਂ ਦੀ ਨਜ਼ਰ ਉਸ ਹਾਂਡੀ ਤੇ ਨਾ ਪਵੇ। ਖਾਣ ਲਈ ਕਾਫੀ ਅੰਨ ਮਿਲ ਜਾਂਦਾ ਸੀ। ਉਸ ਨਾਲ ਕੰਮ ਚਲਾ ਲੈਂਦੀ ਸੀ। ਪਹਿਲਾਂ ਉਸ ਬੱਚੇ ਨੂੰ ਖਿਲਾਉਂਦੀ, ਫਿਰ ਆਪ ਖਾਂਦੀ। ਰਾਤ ਨੂੰ ਬੱਚੇ ਨੂੰ ਆਪਣੇ ਗਲ ਨਾਲ ਲਾ ਕੇ ਸੌਂਦੀ। ਸਵੇਰੇ ਉਸ ਨੂੰ ਖਿਲਾ ਪਿਲਾ ਕੇ ਫਿਰ ਮੰਦਰ ਦੇ ਦਰਵਾਜ਼ੇ ਤੇ ਜਾ ਬੈਠਦੀ। ਕਾਸ਼ੀ ਵਿੱਚ ਸੇਠ ਬਨਾਰਸੀ ਦਾਸ ਬਹੁਤ ਹੀ ਪ੍ਰਸਿੱਧ ਵਿਅਕਤੀ ਸਨ। ਬੱਚਾ ਬੱਚਾ ਉਸ ਦੀ ਕੋਠੀ ਨੂੰ ਜਾਣਦਾ ਸੀ। ਬਹੁਤ ਵੱਡੇ ਦੇਸ਼ ਭਗਤ ਅਤੇ ਧਰਮਾਤਮਾ ਸਨ। ਧਰਮ ਵਿੱਚ ਉਹਨਾਂ ਦੀ ਬੜੀ ਰੁਚੀ ਸੀ। ਦਿਨ ਦੇ 12 ਵਜੇ ਤੱਕ ਉਹ ਇਸ਼ਨਾਨ ਕਰਕੇ ਪੂਜਾ ਪਾਠ ਵਿੱਚ ਲੀਨ ਰਹਿੰਦੇ। ਉਹਨਾਂ ਦੀ ਕੋਠੀ ਵਿੱਚ ਹਮੇਸ਼ਾ ਭੀੜ ਲੱਗੀ ਰਹਿੰਦੀ। ਕਰਜ਼ ਲੈਣ ਵਾਲੇ ਤਾਂ ਆਂਦੇ ਹੀ ਸਨ, ਨਾਲ ਹੀ ਉਹਨਾਂ ਵਿਅਕਤੀਆਂ ਦੀ ਵੀ ਲਾਈਨ ਲੱਗੀ ਰਹਿੰਦੀ ਜਿਹੜੇ ਆਪਣੀ ਜਮ੍ਹਾਂ ਪੂੰਜੀ ਉਸ ਕੋਲ ਰੱਖਣ ਆਉਂਦੇ। ਹਜ਼ਾਰਾਂ ਭਿਖਾਰੀ ਉਸ ਕੋਲ ਆਪਣੀ ਜਮ੍ਹਾਂ ਪੂੰਜੀ ਰੱਖ ਜਾਂਦੇ ਤਾਂ ਕਿ ਉਹਨਾਂ ਦਾ ਇਹ ਪੈਸਾ ਸੁਰੱਖਿਅਤ ਹੋ ਜਾਵੇ। ਉਸ ਅੰਨ੍ਹੀ ਔਰਤ ਨੂੰ ਵੀ ਇਸ ਬਾਰੇ ਪਤਾ ਸੀ, ਪਰ ਪਤਾ ਨਹੀਂ ਕਿਉਂ ਉਹ ਆਪਣੀ ਜਮ੍ਹਾਂ ਪੂੰਜੀ ਇੱਥੇ ਰੱਖਣ ਤੋਂ ਹਿਚਕਿਚਾਉਂਦੀ ਸੀ।
ਉਸ ਕੋਲ ਕਾਫੀ ਰੁਪਏ ਹੋ ਗਏ ਸਨ। ਹਾਂਡੀ ਲਗਭਗ ਪੂਰੀ ਭਰ ਗਈ ਸੀ। ਉਸ ਨੂੰ ਡਰ ਵੀ ਸੀ ਕਿ ਕੋਈ ਉਸ ਦੇ ਰੁਪਏ ਚੁਰਾ ਨਾ ਲਵੇ। ਇੱਕ ਦਿਨ ਸ਼ਾਮ ਵੇਲੇ ਉਸ ਅੰਨ੍ਹੀ ਔਰਤ ਨੇ ਆਪਣੀ ਹਾਂਡੀ ਉਠਾਈ ਅਤੇ ਆਪਣੀ ਫਟੀ ਹੋਈ ਚੁੰਨੀ ਵਿੱਚ ਛੁਪਾ ਕੇ ਸੇਠ ਦੀ ਕੋਠੀ ਜਾ ਪਹੁੰਚੀ। ਸੇਠ ਜੀ ਵਹੀ ਖਾਤੇ ਦੇ ਪੰਨੇ ਉਲਟਾ ਪਲਟਾ ਕੇ ਹਿਸਾਬ ਦੇਖ ਰਹੇ ਸਨ। ਉਸ ਅੰਨ੍ਹੀ ਔਰਤ ਵੱਲ ਦੇਖ ਕੇ ਪੁੱਛਿਆ,
ਕੀ ਗੱਲ ਹੈ? ਕਿਉਂ ਇੱਥੇ ਆਈ ਐ?
ਅੰਨ੍ਹੀ ਨੇ ਹਾਂਡੀ ਉਸ ਅੱਗੇ ਕਰ ਦਿੱਤੀ ਅਤੇ ਡਰਦੇ ਡਰਦੇ ਕਿਹਾ, ਸੇਠ ਜੀ, ਇਸ ਨੂੰ ਆਪਣੇ ਕੋਲ ਜਮ੍ਹਾਂ ਕਰ ਲਓ। ਮੈਂ ਅੰਨ੍ਹੀ ਅਪਾਹਜ ਇਸ ਨੂੰ ਕਿੱਥੇ ਸੰਭਾਲਦੀ ਫਿਰਾਂ? ਸੇਠ ਜੀ ਨੇ ਹਾਂਡੀ ਦੇ ਵੱਲ ਦੇਖ ਕੇ ਕਿਹਾ।
ਕੀ ਹੈ ਇਸ ਵਿੱਚ?
ਅੰਨ੍ਹੀ ਨੇ ਉੱਤਰ ਦਿੱਤਾ, ਭੀਖ ਮੰਗ ਮੰਗ ਕੇ ਆਪਣੇ ਬੱਚੇ ਲਈ ਦੋ ਚਾਰ ਪੈਸੇ ਇਕੱਠੇ ਕੀਤੇ ਹਨ। ਆਪਣੇ ਕੋਲ ਰੱਖਣ ਲਈ ਡਰਦੀ ਹਾਂ। ਅਰਜ਼ ਹੈ ਕਿ ਤੁਸੀਂ ਇਸ ਹਾਂਡੀ ਨੂੰ ਆਪਣੀ ਕੋਠੀ ਵਿੱਚ ਰੱਖ ਲਓ। ਸੇਠ ਜੀ ਨੇ ਮੁਨੀਮ ਦੇ ਵੱਲ ਇਸ਼ਾਰਾ ਕਰਦੇ ਹੋਏ ਕਿਹਾ,
ਵਹੀ ਵਿੱਚ ਜਮ੍ਹਾਂ ਕਰ ਲਓ।
ਫੇਰ ਬੁੱਢੀ ਨੂੰ ਪੁੱਛਿਆ,
ਤੇਰਾ ਨਾਂ ਕੀ ਹੈ?
ਅੰਨ੍ਹੀ ਨੇ ਆਪਣਾ ਨਾਂ ਦੱਸਿਆ। ਮੁਨੀਮ ਨੇ ਨਕਦੀ ਗਿਣ ਕੇ ਉਸ ਦੇ ਨਾਂ ਤੇ ਜਮ੍ਹਾਂ ਕਰ ਦਿੱਤੀ ਅਤੇ ਉਹ ਸੇਠ ਜੀ ਨੂੰ ਅਸੀਸਾਂ ਦਿੰਦੀ ਹੋਈ ਆਪਣੀ ਝੌਂਪੜੀ ਵਿੱਚ ਚਲੀ ਗਈ। 2 ਸਾਲ ਸੁੱਖ ਨਾਲ ਬੀਤ ਗਏ। ਇਸ ਤੋਂ ਬਾਅਦ ਇੱਕ ਦਿਨ ਉਸ ਦੇ ਬੱਚੇ ਨੂੰ ਬੁਖਾਰ ਨੇ ਆ ਘੇਰਿਆ। ਅੰਨ੍ਹੀ ਔਰਤ ਨੇ ਦਵਾ ਦਾਰੂ ਕੀਤੀ, ਝਾੜਾ ਵੀ ਕਰਵਾਇਆ, ਪਰ ਸਭ ਵਿਅਰਥ। ਲੜਕੇ ਦੀ ਤਬੀਅਤ ਦਿਨ ਬ ਦਿਨ ਖਰਾਬ ਹੁੰਦੀ ਚਲੀ ਗਈ। ਅੰਨ੍ਹੀ ਔਰਤ ਦਾ ਦਿਲ ਟੁੱਟ ਗਿਆ, ਸਬਰ ਜਵਾਬ ਦੇ ਗਿਆ, ਬਹੁਤ ਨਿਰਾਸ਼ ਹੋ ਗਈ। ਪਰੰਤੂ ਫਿਰ ਇੱਕਦਮ ਧਿਆਨ ਆਇਆ ਕਿ ਡਾਕਟਰ ਦੇ ਇਲਾਜ ਨਾਲ ਠੀਕ ਹੋ ਸਕਦਾ ਹੈ। ਇਹ ਵਿਚਾਰ ਆਉਂਦਿਆਂ ਹੀ ਡਿੱਗਦੀ ਢਹਿੰਦੀ ਉਹ ਸੇਠ ਜੀ ਦੀ ਕੋਠੀ ਜਾ ਪਹੁੰਚੀ। ਸੇਠ ਜੀ ਉੱਥੇ ਹੀ ਸਨ। ਅੰਨ੍ਹੀ ਨੇ ਕਿਹਾ, ਸੇਠ ਜੀ, ਮੇਰੀ ਜਮ੍ਹਾਂ ਪੂੰਜੀ ਵਿੱਚੋਂ ਅਗਰ 5-10 ਰੁਪਏ ਮਿਲ ਜਾਣ ਤਾਂ ਬੜੀ ਕਿਰਪਾ ਹੋਵੇਗੀ। ਮੇਰਾ ਬੱਚਾ ਬਿਮਾਰ ਹੈ, ਡਾਕਟਰ ਨੂੰ ਦਿਖਾਉਣਾ ਹੈ। ਸੇਠ ਜੀ ਨੇ ਬੜਾ ਰੁੱਖਾ ਹੋ ਕੇ ਕਿਹਾ।
ਕਿਹੜੀ ਜਮ੍ਹਾਂ ਪੂੰਜੀ? ਕਿਹੜੇ ਰੁਪਏ? ਮੇਰੇ ਕੋਲ ਕਿਸੇ ਦੇ ਰੁਪਏ ਜਮ੍ਹਾਂ ਨਹੀਂ ਹਨ।
ਅੰਨ੍ਹੀ ਔਰਤ ਨੇ ਰੋਂਦੇ ਹੋਏ ਕਿਹਾ, 2 ਸਾਲ ਪਹਿਲਾਂ ਮੈਂ ਤੁਹਾਡੇ ਕੋਲ ਆਪਣੀ ਜਮ੍ਹਾਂ ਪੂੰਜੀ ਰੱਖ ਕੇ ਗਈ ਸੀ, ਉਹ ਦੇ ਦਿਓ, ਤੁਹਾਡੀ ਬੜੀ ਮਿਹਰਬਾਨੀ ਹੋਵੇਗੀ। ਸੇਠ ਜੀ ਨੇ ਮੁਨੀਮ ਜੀ ਵੱਲ ਬੜੀ ਰਹੱਸਮਈ ਨਜ਼ਰ ਨਾਲ ਦੇਖਦਿਆਂ ਕਿਹਾ।
ਜ਼ਰਾ ਦੇਖਣਾ, ਇਸ ਦੇ ਨਾਂ ਤੇ ਕੋਈ ਪੂੰਜੀ ਜਮ੍ਹਾਂ ਹੈ? ਤੇਰਾ ਨਾਂ ਕੀ ਹੈ?
ਅੰਨ੍ਹੀ ਔਰਤ ਦੀ ਜਾਨ ਵਿੱਚ ਜਾਨ ਆਈ। ਪਹਿਲਾ ਉੱਤਰ ਸੁਣ ਕੇ ਉਸਨੇ ਸੋਚਿਆ ਕਿ ਸੇਠ ਬੇਈਮਾਨ ਹੈ, ਪਰ ਹੁਣ ਸੋਚਣ ਲੱਗੀ ਕਿ ਉਸ ਨੂੰ ਧਿਆਨ ਨਹੀਂ ਰਿਹਾ ਹੋਣਾ। ਭਲਾ ਇੰਨਾ ਭਲਾ ਵਿਅਕਤੀ ਝੂਠ ਕਿਵੇਂ ਬੋਲ ਸਕਦਾ ਹੈ? ਉਸਨੇ ਆਪਣਾ ਨਾਂ ਦੱਸਿਆ। ਮੁਨੀਮ ਨੇ ਵਹੀ ਉਲਟਾ ਪੁਲਟਾ ਕੇ ਦੇਖੀ, ਫਿਰ ਕਹਿਣ ਲੱਗਾ।
ਨਹੀਂ, ਇਸ ਨਾਂ ਤੇ ਤੇ ਕੋਈ ਵੀ ਰਕਮ ਜਮ੍ਹਾਂ ਨਹੀਂ ਹੈ।
ਅੰਨ੍ਹੀ ਬੁੱਢੀ ਔਰਤ ਉੱਥੇ ਹੀ ਜੰਮ ਕੇ ਬੈਠੀ ਰਹੀ। ਉਸਨੇ ਰੋ ਰੋ ਕੇ ਕਿਹਾ, ਸੇਠ ਜੀ, ਪਰਮਾਤਮਾ ਦੇ ਨਾਂ ਤੇ, ਧਰਮ ਦੇ ਨਾਂ ਤੇ ਕੁਝ ਤਾਂ ਦੇ ਦਿਓ, ਮੇਰਾ ਬੱਚਾ ਠੀਕ ਹੋ ਜਾਵੇਗਾ। ਮੈਂ ਜੀਵਨ ਭਰ ਆਪ ਦੀ ਅਹਿਸਾਨਮੰਦ ਰਵਾਂਗੀ। ਪਰ ਉਸ ਸੇਠ ਤੇ ਕੋਈ ਅਸਰ ਨਾ ਹੋਇਆ। ਉਸਨੇ ਕ੍ਰੋਧਿਤ ਹੋ ਕੇ ਕਿਹਾ,
ਜਾਂਦੀ ਐ ਕਿ ਨੌਕਰ ਨੂੰ ਬੁਲਾਵਾਂ?
ਅੰਨ੍ਹੀ ਆਪਣੀ ਸੋਟੀ ਦੇ ਆਸਰੇ ਖੜ੍ਹੀ ਹੋ ਗਈ ਅਤੇ ਸੇਠ ਵੱਲ ਮੂੰਹ ਕਰਕੇ ਬੋਲੀ, ਚੰਗਾ, ਪਰਮਾਤਮਾ ਤੈਨੂੰ ਬਹੁਤ ਦੇਵੇ। ਫਿਰ ਝੌਂਪੜੀ ਦੇ ਰਸਤੇ ਪੈ ਗਈ। ਇਹ ਅਸੀਸ ਨਹੀਂ ਸੀ, ਬਲਕਿ ਇੱਕ ਦੁਖੀ ਆਤਮਾ ਦਾ ਸਰਾਪ ਸੀ। ਬੱਚੇ ਦੀ ਹਾਲਤ ਹਰ ਦਿਨ ਵਿਗੜਦੀ ਗਈ। ਜਦੋਂ ਦਵਾਈ ਹੀ ਨਹੀਂ ਮਿਲੀ, ਠੀਕ ਕਿਵੇਂ ਹੁੰਦਾ? ਇੱਕ ਦਿਨ ਉਸ ਦੀ ਹਾਲਤ ਚਿੰਤਾਜਨਕ ਹੋ ਗਈ, ਜਾਨ ਦਾ ਖਤਰਾ ਹੋ ਗਿਆ। ਹੁਣ ਉਹ ਅੰਨ੍ਹੀ ਦੀ ਝੋਲੀ ਵਿੱਚ ਨਿਰਾਸ਼ਾ ਤੋਂ ਬਿਨਾਂ ਕੁਝ ਵੀ ਨਹੀਂ ਸੀ। ਉਸ ਨੂੰ ਉਸ ਸੇਠ ਤੇ ਰਹਿ ਰਹਿ ਕੇ ਗੁੱਸਾ ਆ ਰਿਹਾ ਸੀ। ਇੰਨਾ ਧਨੀ ਹੈ, ਜੇ 2-4 ਰੁਪਏ ਦੇ ਦਿੰਦਾ ਤਾਂ ਉਸ ਦਾ ਕੀ ਜਾਣਾ ਸੀ? ਫੇਰ ਮੈਂ ਉਸ ਤੋਂ ਦਾਨ ਤਾਂ ਨਹੀਂ ਸੀ ਮੰਗ ਰਹੀ, ਆਪਣੇ ਹੀ ਰੁਪਏ ਮੰਗਣ ਆਈ ਸੀ। ਉਸ ਨੂੰ ਸੇਠ ਨਾਲ ਅੰਤਾਂ ਦੀ ਨਫ਼ਰਤ ਹੋ ਗਈ। ਬੈਠੇ ਬੈਠੇ ਉਸ ਨੂੰ ਧਿਆਨ ਆਇਆ। ਉਸਨੇ ਬੱਚੇ ਨੂੰ ਗੋਦ ਵਿੱਚ ਉਠਾਇਆ ਅਤੇ ਠੋਕਰਾਂ ਖਾਂਦੀ, ਡਿੱਗਦੀ ਢਹਿੰਦੀ ਸੇਠ ਦੇ ਘਰ ਪਹੁੰਚ ਗਈ। ਦਰਵਾਜ਼ੇ ਤੇ ਧਰਨਾ ਮਾਰ ਕੇ ਬੈਠ ਗਈ। ਬੱਚੇ ਦਾ ਸਰੀਰ ਬੁਖਾਰ ਨਾਲ ਤਪ ਰਿਹਾ ਸੀ ਅਤੇ ਉਸ ਅੰਨ੍ਹੀ ਔਰਤ ਦਾ ਕਲੇਜਾ ਵੀ। ਇੱਕ ਨੌਕਰ ਕਿਸੇ ਕੰਮ ਕਰਕੇ ਬਾਹਰ ਆਇਆ। ਉਸ ਅੰਨ੍ਹੀ ਔਰਤ ਨੂੰ ਬਾਹਰ ਬੈਠਾ ਦੇਖ ਕੇ ਉਸਨੇ ਅੰਦਰ ਜਾ ਕੇ ਸੇਠ ਜੀ ਨੂੰ ਸੂਚਨਾ ਦਿੱਤੀ। ਸੇਠ ਨੇ ਅੱਗੋਂ ਕਿਹਾ ਕਿ ਉਸ ਨੂੰ ਭਜਾ ਦਿਓ। ਨੌਕਰ ਨੇ ਅੰਨ੍ਹੀ ਔਰਤ ਨੂੰ ਉੱਥੋਂ ਚਲੇ ਜਾਣ ਲਈ ਕਿਹਾ, ਪਰ ਉਹ ਆਪਣੀ ਜਗ੍ਹਾ ਤੋਂ ਨਾ ਹਿੱਲੀ। ਮਾਰਨ ਦਾ ਡਰ ਦਿੱਤਾ, ਪਰ ਉਹ ਟਸ ਤੋਂ ਮਸ ਨਾ ਹੋਈ। ਨੌਕਰ ਨੇ ਅੰਦਰ ਜਾ ਕੇ ਕਿਹਾ ਕਿ ਉਹ ਕਿਸੇ ਤਰ੍ਹਾਂ ਵੀ ਜਾਣ ਲਈ ਨਹੀਂ ਮੰਨਦੀ। ਸੇਠ ਆਪ ਬਾਹਰ ਆਇਆ। ਬੱਚੇ ਨੂੰ ਦੇਖਦਿਆਂ ਹੀ ਹੈਰਾਨ ਰਹਿ ਗਿਆ ਕਿ ਉਸ ਬੱਚੇ ਦੀ ਸ਼ਕਲ ਸੂਰਤ ਉਸ ਦੇ ਮੋਹਨ ਨਾਲ ਬਹੁਤ ਮਿਲਦੀ ਜੁਲਦੀ ਹੈ। 7 ਸਾਲ ਹੋਏ ਮੋਹਨ ਇੱਕ ਮੇਲੇ ਵਿੱਚ ਗੁੰਮ ਹੋ ਗਿਆ ਸੀ। ਸੇਠ ਨੇ ਮੋਹਨ ਦੀ ਬੜੀ ਭਾਲ ਕੀਤੀ, ਪਰ ਉਸ ਦਾ ਕੋਈ ਪਤਾ ਨਹੀਂ ਸੀ ਚੱਲਿਆ। ਉਹਨੂੰ ਯਾਦ ਆਇਆ ਕਿ ਮੋਹਨ ਦੀ ਲੱਤ ਤੇ ਲਾਲ ਰੰਗ ਦਾ ਇੱਕ ਨਿਸ਼ਾਨ ਸੀ। ਇਸ ਧਿਆਨ ਦੇ ਆਉਂਦਿਆਂ ਹੀ ਉਸਨੇ ਬੱਚੇ ਦੀ ਲੱਤ ਦੇਖੀ। ਨਿਸ਼ਾਨ ਜ਼ਰੂਰ ਸੀ, ਪਰ ਪਹਿਲਾਂ ਨਾਲੋਂ ਕੁਝ ਵੱਡਾ। ਉਸ ਨੂੰ ਵਿਸ਼ਵਾਸ ਹੋ ਗਿਆ ਕਿ ਬੱਚਾ ਉਸ ਦਾ ਹੀ ਹੈ। ਉਸਨੇ ਇੱਕਦਮ ਬੱਚੇ ਨੂੰ ਅੰਨ੍ਹੀ ਔਰਤ ਤੋਂ ਖਿੱਚ ਕੇ ਗਲੇ ਨਾਲ ਲਗਾ ਲਿਆ। ਸਰੀਰ ਬੁਖਾਰ ਨਾਲ ਤਪ ਰਿਹਾ ਸੀ। ਨੌਕਰ ਨੂੰ ਤੁਰੰਤ ਡਾਕਟਰ ਨੂੰ ਬੁਲਾਉਣ ਲਈ ਭੇਜਿਆ ਅਤੇ ਬੱਚੇ ਨੂੰ ਘਰ ਅੰਦਰ ਲੈ ਗਿਆ। ਅੰਨ੍ਹੀ ਔਰਤ ਖੜ੍ਹੀ ਹੋ ਗਈ ਅਤੇ ਉਸਨੇ ਰੋ ਰੋ ਕੇ ਕਿਹਾ, ਮੇਰੇ ਬੱਚੇ ਨੂੰ ਨਾ ਲੈ ਜਾਓ, ਮੇਰੇ ਰੁਪਏ ਤਾਂ ਹਜ਼ਮ ਕਰ ਗਏ ਹੋ, ਹੁਣ ਕੀ ਮੇਰਾ ਬੱਚਾ ਵੀ ਮੇਰੇ ਤੋਂ ਖੋਵੋਗੇ? ਸੇਠ ਬਹੁਤ ਹੀ ਚਿੰਤਾ ਵਿੱਚ ਸੀ, ਕਹਿਣ ਲੱਗਾ,
ਬੱਚਾ ਮੇਰਾ ਹੈ, ਜਿਹੜਾ 7 ਸਾਲ ਪਹਿਲਾਂ ਗੁੰਮ ਹੋ ਗਿਆ ਸੀ, ਹੁਣ ਮਿਲਿਆ ਹੈ। ਹੁਣ ਮੈਂ ਇਸ ਨੂੰ ਕਿਤੇ ਵੀ ਨਹੀਂ ਜਾਣ ਦਿਆਂਗਾ। ਮੈਂ ਲੱਖ ਕੋਸ਼ਿਸ਼ ਕਰਕੇ ਇਸ ਨੂੰ ਬਚਾਵਾਂਗਾ।
ਅੰਨ੍ਹੀ ਔਰਤ ਵਿਅੰਗਮਈ ਹਾਸਾ ਹੱਸੀ ਅਤੇ ਕਿਹਾ, ਤੇਰਾ ਬੱਚਾ ਏ, ਇਸ ਲਈ ਲੱਖਾਂ ਯਤਨਾਂ ਨਾਲ ਵੀ ਬਚਾਓਗੇ? ਮੇਰਾ ਬੱਚਾ ਹੁੰਦਾ ਤਾਂ ਉਸ ਨੂੰ ਮਰ ਜਾਣ ਦਿੰਦੇ। ਕਿਉਂ? ਇਹ ਕੋਈ ਇਨਸਾਫ ਹੈ? ਇੰਨੇ ਦਿਨ ਖੂਨ ਪਸੀਨਾ ਇੱਕ ਕਰਕੇ ਇਸ ਨੂੰ ਪਾਲਿਆ ਹੈ, ਮੈਂ ਉਸ ਨੂੰ ਨਹੀਂ ਜਾਣ ਦਿਆਂਗੀ। ਸੇਠ ਜੀ ਦੀ ਅਜੀਬ ਹਾਲਤ ਸੀ। ਕੁਝ ਦੇਰ ਖਾਮੋਸ਼ ਖੜੇ ਰਹੇ, ਫਿਰ ਅੰਦਰ ਚਲੇ ਗਏ। ਅੰਨ੍ਹੀ ਔਰਤ ਵੀ ਕਾਫੀ ਸਮੇਂ ਤੱਕ ਰੋਂਦੀ ਰਹੀ, ਫਿਰ ਆਪਣੀ ਝੌਂਪੜੀ ਵੱਲ ਚੱਲ ਪਈ। ਦੂਸਰੇ ਦਿਨ ਪਰਮਾਤਮਾ ਦੀ ਕਿਰਪਾ ਹੋਈ ਜਾਂ ਦਵਾਈ ਦਾ ਚਮਤਕਾਰ ਸੀ, ਮੋਹਨ ਦਾ ਬੁਖਾਰ ਉਤਰ ਗਿਆ। ਹੋਸ਼ ਆਉਣ ਤੇ ਉਸਨੇ ਅੱਖਾਂ ਖੋਲ੍ਹੀਆਂ। ਉਸ ਦੀ ਜ਼ੁਬਾਨ ਤੇ ਪਹਿਲਾ ਸ਼ਬਦ ਨਿਕਲਿਆ, ਮਾਂ। ਚਾਰੋਂ ਪਾਸੇ ਅਣਜਾਣ ਸ਼ਕਲਾਂ ਦੇਖ ਕੇ ਉਸਨੇ ਆਪਣੀਆਂ ਅੱਖਾਂ ਫੇਰ ਬੰਦ ਕਰ ਲਈਆਂ। ਉਸ ਨੂੰ ਫਿਰ ਬੁਖਾਰ ਚੜ੍ਹਨਾ ਸ਼ੁਰੂ ਹੋ ਗਿਆ। ਉਸਨੇ ਮਾਂ ਮਾਂ ਦੀ ਰੱਟ ਲਗਾਈ ਹੋਈ ਸੀ। ਡਾਕਟਰਾਂ ਨੇ ਜਵਾਬ ਦੇ ਦਿੱਤਾ। ਸੇਠ ਜੀ ਦੇ ਹੱਥ ਪੈਰ ਫੁੱਲ ਗਏ। ਚਾਰੋਂ ਪਾਸੇ ਹਨੇਰਾ ਦਿਖਾਈ ਦੇਣ ਲੱਗਾ।
ਕੀ ਕਰਾਂ? ਇੱਕ ਹੀ ਬੱਚਾ ਹੈ, ਇੰਨੇ ਅਰਸੇ ਬਾਅਦ ਮਿਲਿਆ ਹੈ, ਉਹ ਵੀ ਮੌਤ ਦੇ ਮੂੰਹ ਵਿੱਚ ਜਾ ਰਿਹਾ ਹੈ। ਇਹਨੂੰ ਕਿਵੇਂ ਬਚਾਵਾਂ?
ਇੱਕਦਮ ਉਸ ਨੂੰ ਉਸ ਅੰਨ੍ਹੀ ਔਰਤ ਦਾ ਧਿਆਨ ਆਇਆ। ਪਤਨੀ ਨੂੰ ਬਾਹਰ ਭੇਜਿਆ ਕਿ ਜਾ ਕੇ ਦੇਖੇ ਕਿ ਉਹ ਅੰਨ੍ਹੀ ਔਰਤ ਅਜੇ ਤੱਕ ਬਾਹਰ ਤਾਂ ਨਹੀਂ ਬੈਠੀ। ਪਤਾ ਲੱਗਣ ਤੇ ਕਿ ਉਹ ਉੱਥੇ ਨਹੀਂ ਹੈ, ਆਪਣੀ ਕਾਰ ਤੇ ਉਸ ਦੀ ਝੌਂਪੜੀ ਜਾ ਪਹੁੰਚੇ। ਝੌਂਪੜੀ ਬਿਨਾਂ ਦਰਵਾਜ਼ੇ ਦੀ ਸੀ। ਅੰਦਰ ਗਏ, ਦੇਖਿਆ ਕਿ ਇੱਕ ਫੱਟੇ ਪੁਰਾਣੇ ਟਾਟ ਤੇ ਲੇਟੀ ਹੋਈ ਹੈ। ਉਸ ਦੇ ਹੰਝੂਆਂ ਦੀ ਨਦੀ ਵਹਿ ਰਹੀ ਹੈ। ਸੇਠ ਜੀ ਨੇ ਉਸ ਨੂੰ ਹੌਲੀ ਜਿਹੀ ਹਿਲਾਇਆ। ਉਸ ਦਾ ਸਰੀਰ ਵੀ ਤਪ ਰਿਹਾ ਸੀ। ਸੇਠ ਨੇ ਕਿਹਾ,
ਤੇਰਾ ਬੱਚਾ ਮਰ ਰਿਹਾ ਏ। ਸਾਰੇ ਡਾਕਟਰ ਨਿਰਾਸ਼ ਹੋ ਗਏ ਨੇ। ਉਹ ਰਹਿ ਰਹਿ ਕੇ ਤੈਨੂੰ ਹੀ ਪੁਕਾਰ ਰਿਹਾ ਹੈ। ਹੁਣ ਸਿਰਫ ਤੂੰ ਹੀ ਉਸ ਨੂੰ ਬਚਾ ਸਕਦੀ ਹੈ। ਚੱਲ ਮੇਰੇ ਨਾਲ, ਆਪਣੇ ਬੱਚੇ ਦੀ ਜਾਨ ਬਚਾ ਲੈ।
ਅੰਨ੍ਹੀ ਔਰਤ ਨੇ ਉੱਤਰ ਦਿੱਤਾ, ਮਰਦਾ ਹੈ ਤਾਂ ਮਰ ਜਾਵੇ, ਮੈਂ ਵੀ ਮਰ ਰਹੀ ਹਾਂ। ਅਸੀਂ ਦੋਨੋਂ ਮਾਂ ਬੇਟਾ ਸਵਰਗ ਵਿੱਚ ਜਾ ਕੇ ਮਿਲ ਲਵਾਂਗੇ। ਇਸ ਲੋਕ ਵਿੱਚ ਸੁੱਖ ਨਹੀਂ ਹੈ। ਉੱਥੇ ਮੇਰਾ ਬੱਚਾ ਸੁੱਖ ਵਿੱਚ ਰਹੇਗਾ। ਮੈਂ ਉੱਥੇ ਉਸ ਦੀ ਚੰਗੀ ਦੇਖਭਾਲ ਕਰਾਂਗੀ। ਸੇਠ ਜੀ ਰੋ ਪਏ। ਅੱਜ ਤੱਕ ਉਹਨਾਂ ਨੇ ਕਿਸੇ ਅੱਗੇ ਸਿਰ ਨਹੀਂ ਝੁਕਾਇਆ ਸੀ, ਪਰੰਤੂ ਅੱਜ ਉਸ ਦੇ ਪੈਰਾਂ ਵਿੱਚ ਡਿੱਗ ਪਏ ਅਤੇ ਰੋ ਰੋ ਕੇ ਕਿਹਾ,
ਮਮਤਾ ਦੀ ਲਾਜ ਰੱਖ ਲੈ। ਆਖਿਰ ਤੂੰ ਵੀ ਉਸ ਦੀ ਮਾਂ ਏਂ। ਤੇਰੇ ਜਾਣ ਨਾਲ ਹੀ ਉਹ ਬਚ ਜਾਵੇਗਾ।
ਮਮਤਾ ਸ਼ਬਦ ਨੇ ਉਸ ਅੰਨ੍ਹੀ ਔਰਤ ਨੂੰ ਪਿਘਲਾ ਦਿੱਤਾ। ਉਹ ਨਾਲ ਚੱਲਣ ਲਈ ਤਿਆਰ ਹੋ ਗਈ। ਸੇਠ ਜੀ ਸਹਾਰਾ ਦੇ ਕੇ ਉਸ ਨੂੰ ਬਾਹਰ ਲੈ ਆਏ ਅਤੇ ਕਾਰ ਵਿੱਚ ਬਿਠਾ ਲਿਆ। ਉਸ ਸਮੇਂ ਸੇਠ ਜੀ ਅਤੇ ਉਸ ਅੰਨ੍ਹੀ ਔਰਤ ਦੀ ਹਾਲਤ ਇੱਕੋ ਜਿਹੀ ਸੀ। ਦੋਨਾਂ ਦੀ ਇਹੀ ਇੱਛਾ ਸੀ ਕਿ ਜਲਦੀ ਤੋਂ ਜਲਦੀ ਆਪਣੇ ਬੱਚੇ ਕੋਲ ਪਹੁੰਚ ਜਾਣ। ਕੋਠੀ ਆ ਗਈ। ਸੇਠ ਜੀ ਸਹਾਰਾ ਦੇ ਕੇ ਉਸ ਅੰਨ੍ਹੀ ਔਰਤ ਨੂੰ ਘਰ ਅੰਦਰ ਲੈ ਗਏ। ਅੰਦਰ ਜਾ ਕੇ ਉਸਨੇ ਮੋਹਨ ਦੇ ਸਿਰ ਉੱਤੇ ਪਿਆਰ ਨਾਲ ਹੱਥ ਫੇਰਿਆ। ਮੋਹਨ ਆਪਣੀ ਮਾਂ ਦੀ ਛੋਹ ਨੂੰ ਇੱਕਦਮ ਪਹਿਚਾਨ ਗਿਆ। ਉਸਨੇ ਤੁਰੰਤ ਅੱਖਾਂ ਖੋਲ੍ਹੀਆਂ ਅਤੇ ਉਸ ਨੂੰ ਆਪਣੇ ਕੋਲ ਖੜੇ ਹੋਏ ਦੇਖ ਕੇ ਕਿਹਾ, ਮਾਂ, ਤੂੰ ਆ ਗਈ?
ਅੰਨ੍ਹੀ ਭਿਖਾਰਨ ਮੋਹਨ ਦੇ ਸਿਰਹਾਣੇ ਬੈਠ ਗਈ। ਉਸਨੇ ਮੋਹਨ ਦਾ ਸਿਰ ਆਪਣੀ ਗੋਦ ਵਿੱਚ ਰੱਖ ਲਿਆ। ਮੋਹਨ ਨੂੰ ਸੁੱਖ ਦਾ ਅਨੁਭਵ ਹੋਇਆ। ਉਹ ਉਸ ਦੀ ਗੋਦ ਵਿੱਚ ਤੁਰੰਤ ਸੋ ਗਿਆ। ਦੂਸਰੇ ਦਿਨ ਤੋਂ ਮੋਹਨ ਦੀ ਹਾਲਤ ਵਿੱਚ ਸੁਧਾਰ ਹੋਣ ਲੱਗਾ। 10-15 ਦਿਨਾਂ ਬਾਅਦ ਉਹ ਪੂਰੀ ਤਰ੍ਹਾਂ ਠੀਕ ਹੋ ਗਿਆ। ਜਿਹੜਾ ਕੰਮ ਹਕੀਮਾਂ ਦੇ ਨੁਸਖੇ, ਵੈਦਾਂ ਦੀਆਂ ਪੁੜੀਆਂ ਅਤੇ ਡਾਕਟਰ ਦੀਆਂ ਦਵਾਈਆਂ ਨਾ ਕਰ ਸਕੀਆਂ, ਉਹ ਉਸ ਅੰਨ੍ਹੀ ਔਰਤ ਦੇ ਪਿਆਰ ਨੇ ਪੂਰਾ ਕਰ ਦਿੱਤਾ। ਮੋਹਨ ਦੇ ਤੰਦਰੁਸਤ ਹੋ ਜਾਣ ਤੇ ਅੰਨ੍ਹੀ ਨੇ ਜਾਣ ਦੀ ਆਗਿਆ ਮੰਗੀ। ਸੇਠ ਨੇ ਕਿਹਾ ਕਿ ਉਹ ਉਹਨਾਂ ਕੋਲ ਹੀ ਰਹਿ ਜਾਵੇ, ਪਰ ਉਹ ਸਹਿਮਤ ਨਾ ਹੋਈ। ਮਜਬੂਰਨ ਉਹਨਾਂ ਨੂੰ ਜਾਣ ਦੇਣਾ ਪਿਆ। ਜਦੋਂ ਉਹ ਜਾਣ ਲੱਗੀ ਤਾਂ ਸੇਠ ਜੀ ਨੇ ਰੁਪਿਆਂ ਦੀ ਇੱਕ ਥੈਲੀ ਉਸ ਦੇ ਹੱਥਾਂ ਤੇ ਰੱਖ ਦਿੱਤੀ। ਅੰਨ੍ਹੀ ਨੇ ਪੁੱਛਿਆ, "ਇਸ ਵਿੱਚ ਕੀ ਹੈ?" ਸੇਠ ਜੀ ਨੇ ਕਿਹਾ,
ਇਸ ਵਿੱਚ ਤੇਰੀ ਪੂੰਜੀ ਹੈ, ਤੇਰੇ ਰੁਪਏ, ਮੇਰਾ ਉਹ ਅਪਰਾਧ।
ਅੰਨ੍ਹੀ ਔਰਤ ਵਿੱਚ ਹੀ ਬੋਲ ਪਈ, "ਇਹ ਰੁਪਏ ਤਾਂ ਮੈਂ ਤੇਰੇ ਮੋਹਨ ਲਈ ਇਕੱਠੇ ਕੀਤੇ ਸਨ, ਉਸ ਨੂੰ ਹੀ ਦੇ ਦੇਣਾ।" ਅੰਨ੍ਹੀ ਨੇ ਥੈਲੀ ਉੱਥੇ ਹੀ ਰੱਖ ਦਿੱਤੀ ਅਤੇ ਲਾਠੀ ਦੇ ਸਹਾਰੇ ਚੱਲ ਪਈ। ਬਾਹਰ ਨਿਕਲ ਕੇ ਉਸਨੇ ਇੱਕ ਵਾਰ ਉਸ ਘਰ ਦੇ ਵੱਲ ਵੇਖਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਥੰਮਣ ਦਾ ਨਾਂ ਹੀ ਨਹੀਂ ਲੈ ਰਹੇ ਸਨ। ਉਹ ਇੱਕ ਭਿਖਾਰਨ ਹੁੰਦਿਆਂ ਹੋਇਆਂ ਵੀ ਸੇਠ ਜੀ ਤੋਂ ਮਹਾਨ ਸੀ। ਇਸ ਸਮੇਂ ਸੇਠ ਭਿਖਾਰੀ ਸੀ ਤੇ ਉਹ ਅੰਨਦਾਤਾ ਸੀ। ਕੀ ਸਿੱਖਿਆ? ਧਨ ਦੌਲਤ ਦੀ ਅਮੀਰੀ ਨਾਲੋਂ ਗੁਣਾਂ ਦਿਲ ਦੀ ਅਮੀਰੀ ਕਿਤੇ ਚੰਗੀ ਹੈ।